ਰਸਾਵਲ ਛੰਦ। ਮਹਾਬੀਰ ਗੱਜੇ, ਵੱਡੇ ਸੂਰਮੇ ਗੱਜ ਰਹੇ ਹਨ। ਸੁਣੈ ਮੇਘ ਲੱਜੇ, ਜਿਨ੍ਹਾਂ ਦੀ ਗਰਜ ਨੂੰ ਸੁਣ ਕੇ ਬੱਦਲ ਵੀ ਲੱਜਾ ਰਹੇ ਹਨ। ਝੰਡਾ ਗੱਡ ਗਾਢੇ, ਉਹਨਾਂ ਨੇ ਆਪਣੇ ਝੰਡੇ ਪੱਕੀ ਤਰ੍ਹਾਂ ਗੱਡੇ ਹੋਏ ਹਨ। ਮੰਡੇ ਰੋਸ ਬਾਢੇ, ਜਿਨ੍ਹਾਂ ਨੂੰ ਵੇਖ ਕੇ ਵਿਰੋਧੀ ਵੈਰੀ ਦਲਾਂ ਦੇ ਸੂਰਮੇ ਰੋਹ ਵਧਾ ਕੇ ਯੁੱਧ ਵਿੱਚ ਜੁਟੇ ਹੋਏ ਹਨ। ਕਿਰਪਾਨੰ ਕਟਾਰੰ, ਕਿਰਪਾਨਾਂ ਅਤੇ ਕਟਾਰਾਂ ਨਾਲ ਭਿਰੇ ਰੋਸ ਧਾਰੰ, ਸੂਰਮੇ ਰੋਸ ਵਧਾ ਕੇ ਲੜਦੇ ਹਨ। ਮਹਾਬੀਰ ਬੰਕੰ, ਅਨੇਕ ਬਾਕੇ ਮਹਾਨ ਯੋਧੇ ਭਿਰੇ ਭੂਮ ਹੰਕੰ, ਧਰਤੀ ਨੂੰ ਕੰਬਾਉਂਦੇ ਹੋਏ ਇੱਕ ਦੂਜੇ ਨਾਲ ਭਿੜ ਰਹੇ ਹਨ। ਮਚੇ ਸੂਰ ਸ਼ਸਤਰੰ, ਸੂਰਮਿਆਂ ਦੇ ਸ਼ਸਤਰ ਚੱਲਣ ਲੱਗੇ ਹਨ। ਉਠੀ ਝਾਰ ਅਸਤਰੰ, ਅਤੇ ਅਸਤਰਾਂ ਦੇ ਚੱਲਣ ਨਾਲ ਚਿਨਗਾਂ ਨਿਕਲਣ ਲੱਗੀਆਂ ਹਨ। ਕਿਰਪਾਨੰ ਕਟਾਰੰ, ਕਿਰਪਾਨਾਂ ਕਟਾਰਾਂ, ਪਰੀ ਲੋਹ ਮਾਰਨ, ਅਤੇ ਲੋਹੇ ਦੇ ਬਣੇ ਹੋਰ ਸ਼ਸਤਰਾਂ ਦੇ ਖੂਬ ਪ੍ਰਹਾਰ ਹੋਏ ਹਨ। ਭੁਜੰਗ ਪ੍ਰਯਾਤ ਛੰਦ। ਭੁਜੰਗ ਪ੍ਰਯਾਤ ਨਾਮ ਦਾ ਇਹ ਛੰਦ ਹੈ। ਹਲਬੀ ਜੁਨਬੀ ਸਹੋਰੀ ਦੁਧਾਰੀ, ਕਿਤੇ ਹਲਬ ਦੀ ਕਿਤੇ ਜਨਬ ਦੀ, ਕਿਤੇ ਸਹੋਰੀ ਤਲਵਾਰ ਅਤੇ ਕਿਤੇ ਦੋ ਧਾਰੀ ਤਲਵਾਰ। ਬਹੀ ਕੋਪ ਕਾਤੀ ਕਿਰਪਾਨੰ ਕਟਾਰੀ, ਕਿਤੇ ਛੁਰੀ ਕਿਰਪਾਨ ਅਤੇ ਕਟਾਰ ਆਪਣੇ ਧਾਰਕਾਂ ਦੁਆਰਾ ਕ੍ਰੋਧ ਨਾਲ ਵਾਹੀਆਂ ਜਾ ਰਹੀਆਂ ਹਨ। ਕਹੂੰ ਸਹਸ ਹਥੀਅੰ ਕਹੂੰ ਸੁਧ ਸੇਲੰ, ਕਿਤੇ ਸਹਸਥੀਆਂ ਨਾਲ ਅਤੇ ਕਿਤੇ ਨੇਜਿਆਂ ਨਾਲ ਲੜਾਈ ਹੋ ਰਹੀ ਹੈ। ਕਹੂੰ ਸੇਲ ਸਾਗੰ ਭਈ ਰੇਲ ਪੇਲੰ, ਅਤੇ ਕਿਤੇ ਨੇਜਿਆਂ ਅਤੇ ਬਰਛਿਆਂ ਨਾਲ ਧੱਕਮ ਧੱਕੀ ਹੋ ਰਹੀ ਹੈ। ਨਰਾਜ ਛੰਦ। ਸਰੋਖ ਸੁਰ ਸਾਜਿਅੰ, ਰੋਹ ਨਾਲ ਸੂਰਮੇ ਸੱਜੇ ਹੋਏ ਹਨ। ਵਿਸਾਰ ਸੰਕ ਬਾਜਿਅੰ, ਅਤੇ ਸ਼ੰਕਾਂ ਨੂੰ ਭੁਲਾ ਕੇ ਖੂਬ ਭਿੜ ਰਹੇ ਹਨ। ਨਿਸੰਕ ਸ਼ਸਤਰ ਮਾਰਹੀ, ਨਿਸੰਗ ਹੋ ਕੇ ਸ਼ਸਤਰ ਮਾਰਦੇ ਹਨ। ਉਤਾਰ ਅੰਗ ਡਾਰਹੀ, ਅਤੇ ਵਿਰੋਧੀਆਂ ਦੇ ਅੰਗ ਉਤਾਰਦੇ ਜਾ ਰਹੇ ਹਨ। ਕਛੂ ਨਾ ਕਾਨ ਰਾਖਹੀ, ਕਿਸੇ ਦੀ ਕੋਈ ਪਰਵਾਹ ਨਹੀਂ ਕਰਦੇ। ਸੋ ਮਾਰ ਮਾਰ ਭਾਖਹੀ, ਬਸ ਮਾਰੋ ਮਾਰ ਹੀ ਬੋਲਦੇ ਹਨ। ਸੁਹਾਂਕ ਹਾਠ ਰੇਲਿਅੰ, ਲਲਕਾਰਾ ਮਾਰ ਕੇ ਵਿਰੋਧੀ ਨੂੰ ਧੱਕ ਲੈ ਜਾਂਦੇ ਹਨ। ਅਨੰਤ ਸ਼ਸਤਰ ਝੇਲਿਅੰ, ਅਤੇ ਅਨੰਤ ਸ਼ਸਤਰਾਂ ਦੇ ਵਾਰਾਂ ਨੂੰ ਸਹਿੰਦੇ ਹਨ। ਹਜ਼ਾਰ ਹੂਰ ਅੰਬਰੰ, ਹਜ਼ਾਰਾਂ ਹੂਰਾਂ ਆਕਾਸ਼ ਵਿੱਚ ਵਿਚਰ ਰਹੀਆਂ ਹਨ। ਬਿਰੁੱਧ ਕੈ ਸਵਰਬਯੰ, ਅਤੇ ਯੁੱਧ ਭੂਮੀ ਵਿਰੁੱਧ ਨੂੰ ਸਵੰਬਰ ਬਣਾ ਕੇ ਵੀਰ ਗਤੀ ਪ੍ਰਾਪਤ ਕਰਨ ਵਾਲੇ ਸੂਰਮਿਆਂ ਨੂੰ ਵਰਦੀਆਂ ਹਨ। ਕਰੂਰ ਭਾਂਤ ਡੋਲਹੀ, ਸੂਰਮੇ ਯੁੱਧ ਭੂਮੀ ਵਿੱਚ ਭਿਆਨਕ ਢੰਗ ਨਾਲ ਡੋਲਦੇ ਫਿਰਦੇ ਹਨ। ਸੋ ਮਾਰ ਮਾਰ ਬੋਲਹੀ, ਅਤੇ ਮੂੰਹੋਂ ਮਾਰੋ ਮਾਰੋ ਹੀ ਬੋਲਦੇ ਹਨ। ਕਹੂੰ ਕੇ ਅੰਗ ਕਾਟੀਆਂ, ਕਿਸੇ ਦੇ ਅੰਗ ਕੱਟੇ ਗਏ ਹਨ। ਕਹੂੰ ਸੁਰੋਹ ਪੱਟੀਆਂ, ਕਿਸੇ ਦੇ ਵਾਲ ਸੁਰੋਂ ਪੁੱਟੇ ਗਏ ਹਨ। ਕਹੂੰ ਸੋ ਮਾਸ ਮੁੱਛੀਆਂ, ਕਿਸੇ ਦਾ ਮਾਸ ਕੱਟਿਆ ਗਿਆ ਹੈ। ਗਿਰੇ ਸੋ ਤੱਛ ਮੁੱਛੀਆਂ, ਅਤੇ ਕਿਤੇ ਕੋਈ ਵੱਢਿਆ ਟੁੱਕਿਆ ਡਿੱਗਿਆ ਪਿਆ ਹੈ। ਢਮਕ ਢੋਲ ਢਾਲਿਆਂ, ਢਾਲਾ ਅਤੇ ਢੋਲ ਢਮ ਢਮ ਵੱਜ ਰਹੇ ਹਨ। ਹਰੋਲ ਹਾਲ ਚਾਲਿਆਂ, ਅਤੇ ਸੈਨਾ ਦੇ ਮੂਹਰਲੇ ਹਿੱਸੇ ਦੇ ਸੈਨਿਕ ਮੌਜ ਮਸਤੀ ਵਿੱਚ ਚੱਲ ਰਹੇ ਹਨ। ਝਟਾਕ ਝੱਟ ਬਾਹੀਆਂ, ਸੂਰਮੇ ਫੁਰਤੀ ਨਾਲ ਹਥਿਆਰ ਚਲਾਉਂਦੇ ਹਨ। ਸੋ ਬੀਰ ਸੈਨ ਗਾਹੀਆਂ, ਅਤੇ ਸੈਨਾ ਨੂੰ ਗਾਉਂਦੇ ਹਨ। ਨਿਵਨ ਨਿਸ਼ਾਨ ਬਾਜੀਆਂ, ਨਵੇਂ ਤੌਂਸੇ ਵੱਜਦੇ ਹਨ। ਸੁਬੀਰ ਧੀਰ ਗਾਜੀਆਂ, ਧੀਰਜਵਾਨ ਸੂਰਮੇ ਗੱਜਦੇ ਹਨ। ਕਿਰਪਾਨ ਬਾਨ ਬਾਹੀ, ਕਿਰਪਾਨ ਅਤੇ ਤੀਰ ਚਲਾਉਂਦੇ ਹਨ। ਅਜਾਤ ਅੰਗ ਲਾਹੀ, ਅਤੇ ਅਛੋ ਪੱਲੇ ਹੀ ਅੰਗ ਵੱਢ ਸੁੱਟਦੇ ਹਨ। ਵਿਰੁੱਧ ਕੁਰਦ ਰਾਜਿਆਂ, ਯੁੱਧ ਭੂਮੀ ਵਿੱਚ ਸੂਰਮੇ ਕ੍ਰੋਧਿਤ ਹੋ ਕੇ ਸ਼ੁਭਾਇਮਾਨ ਹਨ। ਨਾ ਚਾਰ ਪੈਰ ਭਾਜੀਆਂ, ਅਤੇ ਚਾਰ ਕਦਮ ਵੀ ਇੱਧਰ ਉੱਧਰ ਨਹੀਂ ਭੱਜਦੇ। ਸੰਭਾਰ ਸ਼ਸਤਰ ਗਾਜਹੀ, ਸ਼ਸਤਰਾਂ ਨੂੰ ਸੰਭਾਲ ਕੇ ਗੱਜਦੇ ਹਨ। ਸੋ ਨਾਦ ਮੇਘ ਲਾਜਹੀ, ਉਹਨਾਂ ਦੇ ਗੱਜਣ ਦੀ ਆਵਾਜ਼ ਨੂੰ ਸੁਣ ਕੇ ਮੇਘ ਵੀ ਸ਼ਰਮਿੰਦਾ ਹੁੰਦੇ ਹਨ। ਹਲੰਕ ਹਾਕ ਮਾਰਹੀ, ਭਿਆਨਕ ਲਲਕਾਰੇ ਮਾਰਦੇ ਹਨ। ਸੜਕ ਸ਼ਸਤਰ ਝਾਰਹੀ, ਅਤੇ ਨਾਲ ਹੀ ਸੜਕ ਦੀ ਆਵਾਜ਼ ਕਰਦੇ ਸ਼ਸਤਰ ਚਲਾ ਦਿੰਦੇ ਹਨ। ਭਿਰੇ ਵਿਸਾਰ ਸੋਕੀਆਂ, ਸੋਗ ਨੂੰ ਭੁਲਾ ਕੇ ਲੜਦੇ ਹਨ। ਸਿਧਾਰ ਦੇਵ ਲੋਕੀਆਂ, ਅਤੇ ਵੀਰਗਤੀ ਪਾ ਕੇ ਸਵਰਗ ਲੋਕ ਨੂੰ ਜਾਂਦੇ ਹਨ। ਰਿਸੇ ਵਿਰੁੱਧ ਬੀਰੀਆਂ, ਵਿਰੋਧੀ ਧਿਰਾਂ ਦੇ ਸੂਰਮੇ ਬਹੁਤ ਕ੍ਰੋਧਿਤ ਹਨ। ਸੋ ਮਾਰ ਝਾਰ ਤੀਰੀਆਂ, ਅਤੇ ਤੀਰਾਂ ਦੀ ਮਾਰ ਨਾਲ ਪਰਪੱਖ ਵਾਲਿਆਂ ਨੂੰ ਝਾੜ ਦਿੰਦੇ ਹਨ। ਸ਼ਬਦ ਸ਼ੰਖ ਬੱਜੀਆਂ, ਸ਼ੰਖ ਦੇ ਵੱਜਣ ਦੀ ਧੁਨ ਆਉਂਦੀ ਹੈ। ਸੋ ਵੀਰ ਧੀਰ ਸੱਜੀਆਂ, ਅਤੇ ਸੂਰਮੇ ਧੀਰਜ ਨਾਲ ਸੁਸੱਜਿਤ ਹੁੰਦੇ ਹਨ। ਰਸਾਵਲ ਛੰਦ। ਤੁਰੀ ਸ਼ੰਖ ਬਾਜੇ, ਬਿਗਲ ਅਤੇ ਸ਼ੰਖ ਵੱਜ ਰਹੇ ਹਨ। ਮਹਾਬੀਰ ਸਾਜੇ, ਵੱਡੇ ਸੂਰਮੇ ਸੱਜ ਰਹੇ ਹਨ। ਨਚੇ ਧੁੰਦ ਤਾਜੀ, ਤੇਜ਼ ਚਾਲ ਵਾਲੇ ਘੋੜੇ ਨੱਚ ਰਹੇ ਹਨ। ਮਚੇ ਸੂਰ ਗਾਜੀ, ਅਤੇ ਧਰਮਵੀਰ ਸੂਰਮੇ ਮਸਤ ਹੋਏ ਫਿਰ ਰਹੇ ਹਨ। ਝਿਮੀ ਤੇਜ ਤੇਗੰ, ਤੇਜ਼ ਤਲਵਾਰਾਂ ਚਮਕ ਰਹੀਆਂ ਹਨ। ਮਨੋ ਬਿਜ ਬੇਗੰ, ਮਾਨੋ ਬਿਜਲੀ ਤੇਜ਼ੀ ਨਾਲ ਚੱਲ ਰਹੀ ਹੋਵੇ। ਉਠੈ ਨਦ ਨਾਦੰ, ਧੌਂਸਿਆਂ ਨਦ ਦੀ ਆਵਾਜ਼ ਆ ਰਹੀ ਹੈ। ਧੁਨ ਨਿਰਬਿਖਾਦੰ, ਇਹ ਧੁਨ ਨਿਰੰਤਰ ਸੁਣਾਈ ਦੇ ਰਹੀ ਹੈ। ਟੁਟੈ ਖੱਗ ਖੋਲੰ, ਕਿਤੇ ਤਲਵਾਰਾਂ ਅਤੇ ਸਿਰ ਦੇ ਖੋਲ ਟੁੱਟੇ ਪਏ ਹਨ। ਮੁਖੰ ਮਾਰ ਬੋਲਣ, ਕਿਤੇ ਸੂਰਮੇ ਮੂੰਹ ਤੋਂ ਮਾਰੋ ਮਾਰੋ ਬੋਲ ਰਹੇ ਹਨ। ਧੱਕਾ ਧੀਕ ਧੱਕੰ, ਕਿਤੇ ਧੱਕਮ ਧੱਕੀ ਹੋ ਰਹੀ ਹੈ। ਗਿਰੇ ਹੱਕ ਬੰਕੰ, ਕਿਤੇ ਹੱਕੇ ਬੱਕੇ ਹੋਏ ਸੂਰਮੇ ਡਿੱਗੇ ਹੋਏ ਹਨ। ਦਲਨ ਦੀਹ ਗਾਹੰ, ਕਿਤੇ ਵੱਡਿਆਂ ਦਲਾਂ ਨੂੰ ਲਤਾੜਿਆ ਜਾ ਰਿਹਾ ਹੈ। ਅਧੋ ਅੰਗ ਲਾਹੰ, ਕਿਤੇ ਅੱਧੇ ਅੰਗ ਵੱਢੇ ਜਾ ਰਹੇ ਹਨ। ਪਰਿਓਯੰ ਪਰਹਾਰੰ, ਕਿਤੇ ਵੀਰ ਲੋਹੇ ਦੀ ਗਦਾ ਮਾਰਦੇ ਹਨ। ਬਕੈ ਮਾਰ ਮਾਰੰ, ਅਤੇ ਕਿਤੇ ਮਾਰੋ ਮਾਰੋ ਕਹਿੰਦੇ ਹਨ। ਨਦੀ ਰਕਤ ਪੂਰਨ, ਲਹੂ ਨਾਲ ਨਦੀ ਭਰ ਗਈ ਹੈ। ਫਿਰੀ ਗੈਨ ਹੂਰਨ, ਆਕਾਸ਼ ਵਿੱਚ ਹੂਰਾਂ ਵਿਚਰਦੀਆਂ ਹਨ। ਗਜੈ ਗੈਣ ਕਾਲੀ, ਕਾਲੀ ਦੇਵੀ ਅਸਮਾਨ ਵਿੱਚ ਗੱਜ ਰਹੀ ਹੈ। ਹਸੀ ਖੱਪਰ ਆਲੀ, ਅਤੇ ਖੱਪਰ ਭਰ ਕੇ ਪੀਣ ਵਾਲੀਆਂ ਕਲ ਜੋਗਣਾਂ ਹੱਸਦੀਆਂ ਹਨ। ਮਹਾਸੂਰ ਸੋਹੰ, ਵੱਡੇ ਸੂਰਮੇ ਸੋਭਦੇ ਹਨ। ਮੰਡੇ ਲੋਹ ਕਰੋਹੰ, ਜੋ ਜੰਗ ਵਿੱਚ ਕ੍ਰੋਧ ਨਾਲ ਭੜਕੇ ਹੋਏ ਹਨ। ਮਹਾਗਰਬ ਗੱਜੀਆਂ, ਵੱਡੇ ਅਹੰਕਾਰ ਨਾਲ ਗੱਜਦੇ ਹਨ। ਧੁਨ ਮੇਘ ਲੱਜੀਆਂ, ਜਿਨ੍ਹਾਂ ਦੀ ਆਵਾਜ਼ ਸੁਣ ਕੇ ਬੱਦਲ ਵੀ ਸ਼ਰਮਿੰਦਾ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।